ਸਰਦਾਰ ਸਾਹਿਬ ਜੀ, ਅੱਜ ਜਿਹੜਾ ਕਬੱਡੀ ਕੱਪ ਹੋ ਰਿਹਾ, ਇਹ ਕਿ- ਕਿਹੜੀਆਂ ਕਿਹੜੀਆਂ ਟੀਮਾਂ ਤੇ ਕਿ ਪਿੰਡ ਦੇ ਸਹਿਯੋਗ ਨਾਲ ਹੋ ਰਿਹਾ ਜੀ?
ਹਾਂਜੀ, ਅੱਜ ਪਿੰਡ ਭਰਥ ਦੇ ਵਿੱਚ ਜੋ ਪੁਰਾਤਨ ਛਿੰਝ ਮੇਲੇ ਨੂੰ ਮੁੱਖ ਰੱਖ ਕੇ ਆਹ ਲਗਾਤਾਰ ਜਿਹੜਾ ਛੋਟੀਆਂ ਟੀਮਾਂ ਤੋਂ ਲੈ ਕੇ ਵੱਡੀਆਂ ਜਿਹੜੀਆਂ ਕਬੱਡੀ ਦੀਆਂ ਹੋ ਰਹੀਆਂ। ਇਸ ਤੋਂ ਪਹਿਲਾਂ ਅਹ, ਕੀਰਤਨ ਦਰਬਾਰ ਤੇ ਪਿੰਡ ਦਾ ਮਸ਼ਹੂਰ ਰਾਗੀ ਜਿਹੜਾ ਜੰਪਲ ਜੋਗਿੰਦਰ ਸਿੰਘ ਰਿਆੜ ਤੇ ਭਾਈ ਆਪਣੇ ਦੂਸਰਾ, ਇਹ ਸਾਰੇ ਜਿਹੜੇ ਇਕੱਠੇ ਹੋ ਕੇ ਪਿੰਡ ਦੇ ਨੌਜਵਾਨਾਂ ਨੇ ਸਮਾਗਮ ਨੂੰ ਮਨਾਇਆ ਹੈ। ਤੇ ਨਾਲ ਹੀ ਗਊਆਂ ਵਾਲਾ ਬਾਬਾ ਭਰਥ ਵੀ ਇਹ ਪਿੰਡ ਦੇ ਵਿੱਚ ਹਾਜ਼ਰ ਹੋਇਆ ਔਰ ਤਰ੍ਹਾਂ ਤਰ੍ਹਾਂ ਦੀ ਕਬੱਡੀਆਂ ਸਾਰਾ ਪਿੰਡ ਜਿਹੜਾ ਰਲ ਮਿਲ ਕੇ ਜਿਹੜਾ ਉਹ ਮਨਾ ਰਿਹਾ ਔਰ ਨਾਲ ਹੀ ਕੁਸ਼ਤੀਆਂ ਵੀ ਹੋ ਰਹੀਆਂ। ਤੇ ਮੇ ਜਿਹੜਾ ਛਿੰਝ ਮੇਲਾ ਹੈ, ਜਿਹਨੂੰ ਜੋੜ ਮੇਲ ਮੇਲਾ ਕਹਿੰਦੇ ਆ, ਉਹ ਬੜੀ ਸਰਬਸੰਮਤੀ ਦੇ ਨਾਲ ਸਾਰੀਆਂ ਸੰਗਤਾਂ ਜਿਹੜੀਆਂ ਮਨਾ ਰਹੀਆਂ ਜੀ।
ਹਾਂਜੀ ਪ੍ਰਧਾਨ ਜੀ।
ਮੈਂ ਕਹਿੰਦਾ ਭਰਥ ਪਿੰਡ ਵਧਾਈ ਦਾ ਪਾਤਰ ਆ, ਕਿਉਂਕਿ ਅੱਜ ਕੱਲ੍ਹ ਜਿਹੜਾ ਸਮਾਂ ਚੱਲ ਰਿਹਾ, ਨਸ਼ਿਆਂ ਵਿੱਚ ਨੌਜਵਾਨੀ ਜਾ ਰਹੀ ਆ, ਉਹਨਾਂ ਨੂੰ ਸੁਚੇਤ ਕਰਨ ਵਾਸਤੇ ਇਹੋ ਜਿਹੇ ਉਪਰਾਲੇ ਜਿਹੜੇ ਆ ਉਹ ਪਿੰਡ ਪਿੰਡ 'ਚ ਹੋਣੇ ਚਾਹੀਦੇ ਆ। ਵੱਡੇ ਮੇਲੇ ਜਿਹੜਾ ਇਹਨਾਂ ਨੇ ਆਪਣਾ ਕਲਚਰ, ਆਪਣਾ ਸਮਾਜ ਜਿਹੜਾ ਸਾਂਭ ਕੇ ਰੱਖਿਆ ਵਾ, ਇਹ ਭਰਥ ਪਿੰਡ ਦੇ ਲੋਕ ਵਧਾਈ ਦੇ ਪਾਤਰ ਆ। ਇਹੋ ਜਿਹੇ ਕੰਮ ਜਿਹੜੇ ਬਹੁਤ ਹੁਣ ਦੇ ਯੁੱਗ ਦੇ ਵਿੱਚ ਬਹੁਤ ਜ਼ਰੂਰੀ ਆ। ਆਹ ਮੇਲਾ ਜਿਹੜਾ ਵੇਖਣ ਆਏ ਆ ਤੇ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਵਾ, ਜਿੱਥੇ ਦੋ ਦਿਨ ਦੀਵਾਨ ਵੀ ਚੱਲਦਾ ਇੱਥੇ ਤੇ ਤੀਜੇ ਦਿਨ ਜਿਹੜਾ ਸਰੀਰਕ ਤੌਰ ਤੇ ਜਿਹੜੀਆਂ ਇੱਥੇ ਖੇਡਾਂ ਖੇਡੀਆਂ ਜਾਂਦੀਆਂ। ਉੱਚ ਕੋਟੀ ਦੇ ਜਿਹੜੇ ਆ ਭਲਵਾਨ ਇੱਥੇ ਆ ਕੇ ਆਪਣਾ ਜ਼ੋਰ ਤੇ ਜ਼ੋਰ ਵਿਖਾਉਂਦੇ ਆ, ਜਿਹਦੇ ਵਿੱਚ ਬਜ਼ੁਰਗਾਂ ਦੀ ਕਬੱਡੀ ਆ, ਲੜਕੀਆਂ ਦੀ ਕਬੱਡੀ ਆ, ਨੌਜਵਾਨਾਂ ਦੀ ਕਬੱਡੀ ਆ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਇੱਥੇ ਆਗੂ ਵੀ ਆਏ ਆ ਵੱਖ-ਵੱਖ ਜ਼ੋਨਾਂ ਤੋਂ ਤੇ ਆਪਣੇ ਕਾਫੀ ਜੁਝਾਰੂ ਸਿੰਘ ਜਿਹੜੇ ਇੱਥੇ ਉਹ ਆਏ।
ਹਾਂਜੀ ਸੂਬੇਦਾਰ ਜੀ, ਇਸ ਜਿਹੜਾ ਟੂਰਨਾਮੈਂਟ ਪਿੰਡ ਕਰਾਉਂਦਾ ਧਾਰਮਿਕ, ਤੇ ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਨੌਜਵਾਨ ਪੀੜ੍ਹੀ ਨੂੰ ਇਹੋ ਸੁਚੇਤ ਕਰਦੇ ਹਾਂ ਕਿ ਨਸ਼ੇ ਛੱਡ ਕੇ ਤੇ ਬਾਕੀ ਗੈਂਗਵਾਰਾਂ ਛੱਡ ਕੇ ਆਪਣੀ ਜਵਾਨੀ ਨੂੰ ਸੰਭਾਲੀਏ ਤੇ ਸਮਾਜ ਦੇ ਕੰਮਾਂ ਦੇ ਆਈਏ। ਜਿੱਧਰ ਸਾਡੀ ਵੱਡੀ ਲੜਾਈ ਸਰਕਾਰ ਨਾਲ ਆ, ਜਿਹੜੀ ਸਾਡੇ ਹੱਕਾਂ ਨੂੰ ਖੋਹ ਰਹੀ ਆ, ਸਾਡੇ ਰੁਜ਼ਗਾਰ ਪੈਦਾ ਕਰਨ ਦੇ ਅਵਸਰ ਹੋਣ ਸਾਡੇ ਦੇਸ਼ ਦੇ ਅੰਦਰ। ਇਸ ਮੇਲੇ ਦਾ ਇਹੀ ਮਕਸਦ ਆ ਕਿ ਸਾਡੀ ਜਵਾਨੀ ਵਿਦੇਸ਼ਾਂ ਨੂੰ ਨਾ ਭੱਜੇ, ਆਪਣੇ ਕਲਚਰ ਨਾਲ ਜੁੜੀ ਰਵੇ ਤੇ ਜਿਹੜੀ ਸਰਕਾਰ ਦੀ ਲੁੱਟ ਖਸੁੱਟੀ ਆ ਉਹ ਤੋਂ ਬਚੇ। ਇਹ ਇਹੀ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ।
ਪ੍ਰਧਾਨ ਜੀ, ਇੰਨਾ ਚਿਰ ਹੋ ਗਿਆ ਭਰਥ ਨਗਰ ਤੋਂ ਟੂਰਨਾਮੈਂਟ ਵਰਲਡ ਕਬੱਡੀ ਕੱਪ ਕਰਾਉਂਦਿਆਂ, ਪਰ ਅੱਜ ਤੱਕ ਸਰਕਾਰ ਨੇ ਕੋਈ ਸਟੇਡੀਅਮ ਦੀ ਕੋਈ ਤੁਹਾਨੂੰ ਸਹਾਇਤਾ ਦਿੱਤੀ ਹੈ ਜੀ?
ਹਾਂਜੀ, ਇਹ ਯਤਨ ਕੀਤਾ ਗਿਆ। ਪਹਿਲਾਂ ਆ ਜਿਹੜਾ ਸਕੂਲ ਦੀ ਗਰਾਊਂਡ ਆ, ਇਹ ਵੀ ਪੰਚਾਇਤੀ ਜ਼ਮੀਨ ਦੇ ਕੇ ਅਸੀਂ ਬਣਾਈ ਆ ਤੇ ਤੇ ਹੁਣ ਸਟੇਡੀਅਮ ਮਨਜ਼ੂਰ ਹੋ ਗਿਆ ਹੈ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਬਣੂਗਾ, ਉਹ ਹੋ ਸਕਦਾ ਅਗਲੇ ਛਿੰਝ ਮੇਲੇ ਤੱਕ ਸਾਡੇ ਸਾਹਮਣੇ ਆ ਜਾਵੇ।
ਜਿੱਦਾਂ ਤੁਸੀਂ ਇਹ ਧਾਰਮਿਕ ਸਮਾਗਮ ਤੇ ਕਬੱਡੀ ਕੱਪ ਕਰਾਉਂਦੇ, ਤੇ ਸਰਕਾਰ ਨੂੰ ਕੀ ਸਹਿਯੋਗ ਮੰਗਣ ਦੀ ਅਪੀਲ ਕਰਦੇ ਜੇ ਕੋਈ?
ਹਾਂ, ਅਸੀਂ ਚਾਹੁੰਦੇ ਹਾਂ ਇਹਨੂੰ ਸਰਕਾਰੀ ਤੌਰ ਤੇ ਵੀ ਮਨਾਇਆ ਜਾਵੇ ਤੇ ਹੋਰ ਜਿਹੜਾ ਖੇਡਾਂ ਨੂੰ ਉਤਸ਼ਾਹਿਤ ਕੀਤਾ ਜਾਵੇ, ਤਾਂ ਕਿ ਜਿਹੜੇ ਸਾਡੇ ਨੌਜਵਾਨ ਹੈ ਉਹ ਨਸ਼ਿਆਂ ਤੋਂ ਬਚ ਸਕਣ, ਉਹਨਾਂ ਦਾ ਰੁਝੇਵਾਂ ਇੱਧਰ ਹੋ ਜੇ ਤੇ ਦੂਸਰੇ ਕਲਚਰ ਤੋਂ ਬਚ ਸਕਣ।